Podcast viral ਤੋਂ ਬਾਅਦ ਤੁਹਾਡੇ ਤੇ ਗੋਲੀਆਂ ਵੀ ਚੱਲੀਆਂ, ਤੁਹਾਨੂੰ ਥ੍ਰੈਟ ਕਾਲਸ ਵੀ ਆਈਆਂ।
ਰੋਜ਼ ਤਿੰਨ ਤੋਂ ਚਾਰ ਧਮਕੀਆਂ ਆ ਜਾਂਦੀਆਂ ਨੇ ਸਵੇਰੇ ਉੱਠਣ ਸਾਰ ਕਿ ਤੈਨੂੰ ਮਾਰ ਦੇਣਾ, ਤੈਨੂੰ ਅਸੀਂ ਚੱਕ ਦੇਣਾ ਵਾ, ਤੂੰ ਕੀ ਕਰਦਾ ਵਾ। ਉਹ ਬੰਦੇ ਅਸੀਂ ਤਾਂ ਪਤਾ ਨਹੀਂ ਇਕੱਠੇ ਹੋਣਾ ਕਿ ਨਹੀਂ ਹੋਣਾ, ਪਰ ਉਹ ਪੰਦਰਾਂ ਮਿੰਟਾਂ ਦੇ ਵਿੱਚ ਇਕੱਠੇ ਹੋ ਕੇ ਤੁਹਾਨੂੰ ਮਾਰ ਵੀ ਸਕਦੇ ਆ। ਇੰਨਾ ਕੋਈ ਉਹਨਾਂ ਨੂੰ ਡਰ ਨਹੀਂ। ਸਿੱਧੂ ਮੂਸੇਵਾਲਾ ਸੀਗਾ ਪਹਿਲਾਂ, ਇਹ ਤਾਂ ਹੰਕਾਰੀ ਆ, ਇਹਦੇ 'ਚ ਤਾਂ ਹੰਕਾਰ ਹੀ ਬੋਲਦਾ ਕਿ ਹਿੰਦੂ ਸਿੱਖਾਂ ਨੂੰ ਦੇਖ ਕੇ ਰਾਜੀ ਨਹੀਂ, ਸਿੱਖ ਹਿੰਦੂਆਂ ਨੂੰ ਦੇਖ ਕੇ।
ਸਾਡੀ ਟੀਮ ਨੂੰ ਕਾਲ ਆਇਆ ਤੇ ਉਹ ਕਹਿੰਦੇ ਅਸੀਂ ਸੇਵਾ ਕਰਨੀ ਹੈ, ਇੱਕ ਸ਼ਰਤ ਤੇ ਕਰਾਂਗੇ ਕਿ ਅਨਮੋਲ ਹਰ ਵੀਡੀਓ ਦੇ ਵਿੱਚ ਫਤਿਹ ਬੁਲਾਉਂਦਾ ਹੈ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਹ ਰਾਮ ਰਾਮ ਕਿਉਂ ਨਹੀਂ ਕਹਿੰਦਾ? ਰਾਮ ਰਾਮ ਕਵੇ ਮੈਂ ਤਾਂ ਸੇਵਾ ਕਰੂੰ।
ਉਹ Anmol Kwatra ਕੋਲੇ ਤੁਸੀਂ ਆ ਜਾਓ, ਗਰਾਊਂਡ 'ਤੇ ਆ ਕੇ ਦੇਖ ਲਓ ਵੀ ਉਹ ਕਰਦਾ ਕੀ ਹੈ, ਵੀ ਕਿੰਨੇ ਉੱਥੇ ਪਰਿਵਾਰ ਆ, ਕਿੰਨੀਆਂ ਦਸਤਾਰਾਂ ਵਾਲੇ ਉੱਥੇ ਵੀ ਹੈਲਪ ਲਈ ਜਾਂਦੇ ਆ। ਇੰਨੀਆਂ ਕੁ ਜ਼ਿਆਦਾ ਗੰਦੀਆਂ ਗਾਲਾਂ ਮੈਨੂੰ, ਮਾਂ ਦੀ, ਭੈਣ ਦੀ, ਤੈਨੂੰ ਤੇਰੇ ਘਰੇ ਵੜ ਕੇ ਮਾਰਾਂਗੇ, ਤੂੰ ਕਵਾਤਰਾ ਕਵਾਤਰਾ ਕਰਦਾ, ਤੂੰ ਕਵਾਤਰੇ ਕੋਲ ਬੈਠਦਾ ਕਿਉਂ ਆ, ਤੈਨੂੰ ਉੱਥੇ ਜਾ ਕੇ ਵੀ ਅਸੀਂ ਚੱਕ ਲਾਂਗੇ।
ਛੋਟੇ ਛੋਟੇ ਬੱਚੇ ਲੈਂਬਰਗਿਨੀਆਂ ਚੱਕੀ ਫਿਰਦੇ ਨੇ, ਰੋਲਸ ਰੋਇਸਾਂ ਚੱਕੀ ਫਿਰਦੇ ਨੇ ਔਰ ਕਹਿ ਰਹੇ ਕਿ ਤੁਹਾਨੂੰ ਵੀ ਚਾਹੀਦੀ ਹੈ ਗੱਡੀ ਤਾਂ ਮੇਰੇ ਕੋਲ ਮੈਨੂੰ ਡੀਐਮ ਕਰੋ।
ਜਦੋਂ ਅਸੀਂ ਇਹ ਦੌਰ ਵੇਖਿਆ ਸੀ, ਜਿਹੜੇ ਅੱਜ ਦੀ ਨੌ ਪੀੜ੍ਹੀ ਦੇਖ ਰਹੀ ਆ, ਤਾਂ ਇਹ ਆਪਣੇ ਆਪ ਨੂੰ ਇਹ ਤਾਂ ਵੀਹ ਸਾਲ ਦੀ ਉਮਰ 'ਚ ਜਾ ਕੇ ਡਿਪਰੈਸ਼ਨ ਦੇ ਸ਼ਿਕਾਰ ਹੋ ਜਾ ਕਰਨੇ ਆ। ਵੀ ਇਹ ਪਿਛਲੇ ਕੁਝ ਸਮਿਆਂ ਦੇ ਵਿੱਚ ਆਤਮ ਹੱਤਿਆ ਦਾ ਦੌਰ ਕਿੰਨਾ, ਕਿੰਨੇ ਲੋਕ ਆਪਣੀ ਜਾਨ ਲੈ ਰਹੇ ਆ।
ਭਾਈ ਅਸੀਂ Podcast ਕੀਤਾ ਇੱਕ ਗੋਤਾਖੋਰ ਨਾਲ, ਉਹ ਕਹਿੰਦਾ ਸਤਾਰਾਂ ਤੋਂ ਵੀਹ ਬੋਡੀਆਂ ਦਾ ਰੋਜ਼ ਦੀਆਂ ਡਾਟਾ ਹੈ, ਰੋਜ਼। ਇਹ ਤਾਂ ਬਹੁਤ ਘੱਟ ਡਾਟਾ ਦੱਸ ਰਿਹਾ ਮੈਂ ਇਕੱਲੇ ਪੰਜਾਬ ਚੋਂ ਨਹਿਰਾਂ ਦਾ, ਬਾਕੀ ਜਿਹੜੇ।
ਮੈਂ ਕਿਸੇ ਤੋਂ ਗੱਲ ਸੁਣੀ ਸੀ, ਕਹਿੰਦੇ ਜੇ ਤੂੰ ਦੁੱਖ ਸੁਣਾਉਣਾ ਨਾ ਕਿਸੇ ਨੂੰ, ਕੰਧ ਕੰਨੀ ਮੂੰਹ ਕਰਕੇ ਸੁਣਾ ਲਾ, ਕਿਸੇ ਬੰਦੇ ਕੋਲੇ ਜਾਂ ਕਿਸੇ ਕੋਲੇ ਸੁਣਾ ਨਾ ਦੇ।